ਹਾਂਜੀ, ਤੁਸੀਂ ਦੇਖ ਰਹੇ ਹੋ ਪੰਜਾਬੀ ਖਬਰਨਾਮਾ ਨਿਊਜ਼ ਟੀਵੀ ਨਾਹਰ ਸਿੰਘ ਰੰਗੀਲਾ ਦੇ ਨਾਲ ਤੇ ਮੈਂ ਹਾਂ ਤੁਹਾਡਾ ਆਪਣਾ ਨਾਹਰ ਸਿੰਘ ਰੰਗੀਲਾ। ਅੱਜ ਤੁਹਾਨੂੰ ਲੈ ਚੱਲਦੇ ਹਾਂ ਸ੍ਰੀ ਫਤਿਹਗੜ੍ਹ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ ਕਾਲਜ, ਜਿੱਥੇ ਓਰੀਐਂਟੇਸ਼ਨ ਪ੍ਰੋਗਰਾਮ ਦੌਰਾਨ ਪੰਜਾਬੀ ਫਿਲਮੀ ਅਦਾਕਾਰ ਹੋਬੀ ਧਾਲੀਵਾਲ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰ ਕਾਲਜ ਫਤਿਹਗੜ੍ਹ ਸਾਹਿਬ ਵੱਲੋਂ ਨਵੇਂ ਦਾਖਲੇ ਲੈਣ ਵਾਲੇ ਦੋ ਹਜ਼ਾਰ ਪੱਚੀ ਬੈਚ ਦੇ ਵਿਦਿਆਰਥੀਆਂ ਲਈ ਚੱਲ ਰਹੇ ਓਰੀਐਂਟੇਸ਼ਨ ਪ੍ਰੋਗਰਾਮ ਦੇ ਅੰਤ ਦਿਨ ਪੰਜਾਬੀ ਫਿਲਮਾਂ ਦੇ ਅਦਾਕਾਰ ਹੋਬੀ ਧਾਲੀਵਾਲ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਨੇ ਆਪਣੀ ਜੀਵਨ ਬਾਰੇ ਦੱਸਿਆ ਤੇ ਆਓ ਤੁਹਾਨੂੰ ਲੈ ਚੱਲਦੇ ਹਾਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿਖੇ, ਦਿਖਾਉਂਦੇ ਹਾਂ ਲਾਈਵ ਤਸਵੀਰਾਂ, ਜਿੱਥੇ ਕਾਲਜ ਦੇ staff ਵੱਲੋਂ hobby Dhaliwal ਨੂੰ ਜੀ ਆਇਆਂ ਆਖਿਆ ਗਿਆ।
ਹੋਬੀ ਧਾਲੀਵਾਲ ਜੀ, ਉਹਨਾਂ ਦੇ ਧਰਮ ਪਤਨੀ ਲਿਲੀ ਧਾਲੀਵਾਲ ਜੀ, ਸਾਡੇ member trust Amardeep Singh Dharmi ji, principal sir doctor Lakhvir Singh, heads of departments, deans, staff members, faculty members ਤੇ ਪਿਆਰੇ ਵਿਦਿਆਰਥੀਓ, ਅੱਜ ਸਾਡੇ ਲਈ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਸਾਡੇ ਦਰਮਿਆਨ ਇੱਕ ਉਹ ਸ਼ਖਸੀਅਤ ਵਿਰਾਜਮਾਨ ਹੈ ਜੋ ਕਿ ਸਿਰਫ ਪੰਜਾਬੀ ਸਿਨੇਮਾ ਦੇ ਮਾਧਿਅਮ ਦੇ ਰਾਹੀਂ ਹੀ ਨਹੀਂ ਸਮਾਜ ਨਾਲ ਜੁੜੇ ਹੋਏ, ਬਲਕਿ ਉਹ ਆਪਣੀ ਮਿੱਟੀ ਦੇ ਨਾਲ ਜੁੜੇ ਹੋਏ ਹਨ ਤੇ ਉਹਨਾਂ ਨੇ ਆਪਣੀ ਮਿੱਟੀ ਦੀ ਸੇਵਾ ਜਿਹੜੀ ਹੈ ਉਹ ਸਿਨੇਮਾ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਡਿਜੀਟਲ ਮੀਡੀਆ ਹੈ, ਜਿਹੜਾ ਸਕਰੀਨ ਹੈ, ਉਸ ਤੇ ਜਿਹੜਾ ਮੈਸੇਜ ਹੈ, ਉਸ ਤੇ ਜੋ ਅਸੀਂ ਪ੍ਰੋਪੋਗੇਟ ਕਰ ਸਕਦੇ ਹਾਂ, ਜੋ ਅਸੀਂ ਕਨਵੇ ਕਰ ਸਕਦੇ ਹਾਂ, ਮੈਨੂੰ ਲੱਗਦਾ ਹੈ ਕਿ ਉਸ ਤੋਂ ਬਿਹਤਰ ਮਾਧਿਅਮ ਕੋਈ ਨਹੀਂ ਹੋ ਸਕਦਾ।
ਤੇ ਆਓ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ Punjabi Khabarnama news TV Nahar Singh Rangila ਦੇ ਨਾਲ।
ਇੱਕ ਵਾਰੀ ਫੇਰ ਤੋਂ ਆਏ ਹੋਏ ਪਤਵੰਤਿਆਂ ਲਈ ਜ਼ੋਰਦਾਰ ਤਾਲੀਆਂ।
ਮੈਂ ਤਾਂ ਕਹੂੰਗਾ ਮੇਰੇ ਛੋਟੇ ਭਰਾ ਹੋਬੀ ਧਾਲੀਵਾਲ ਜੀ, ਉਹਨਾਂ ਦੇ better half madam Lily Dhaliwal ji, principal ਸਾਹਿਬ, ਸਮੂਹ ਸਟਾਫ ਮੈਂਬਰ ਸਾਹਿਬਾਨ, ਬਹੁਤ ਹੀ ਪਿਆਰੇ ਵਿਦਿਆਰਥੀਓ, ਮੈਨੂੰ ਲੱਗਦਾ ਹੈ ਕਿ ਮੇਰਾ ਅੱਜ ਦਾ ਭਾਸ਼ਣ ਵਾਲਾ ਕੋਈ ਪ੍ਰੋਗਰਾਮ ਨਹੀਂ, ਮੈਂ ਤਾਂ ਸਿਰਫ ਉਹਨਾਂ ਨੂੰ ਜੀ ਆਇਆਂ ਕਹਿਣ ਲਈ ਉੱਠਿਆ, ਕਿਉਂਕਿ ਜਦੋਂ ਹੋਬੀ ਧਾਲੀਵਾਲ ਵਰਗੀਆਂ ਹਸਤੀਆਂ ਇਸ ਸੰਸਥਾ ਦੇ ਵਿਹੜੇ ਵਿੱਚ ਆਉਂਦੀ ਹੈ ਤਾਂ ਬੱਚਿਆਂ ਦਾ ਧਿਆਨ ਉਹਨਾਂ ਵੱਲ ਹੀ ਹੁੰਦਾ ਹੈ ਕਿ ਅਸੀਂ ਉਹਨਾਂ ਨਾਲ ਫੋਟੋਆਂ ਖਿਚਵਾਈਏ, ਉਹਨਾਂ ਨੂੰ ਮਿਲੀਏ, ਉਹਨਾਂ ਨੂੰ ਇੰਟਰੈਕਟ ਕਰੀਏ। ਸੋ ਪਰ ਮੈਨੂੰ ਕਈ ਗੱਲਾਂ ਯਾਦ ਆਉਂਦੀਆਂ ਕਿ ਜਿਵੇਂ ਬੱਚੇ ਬੈਠੇ ਆ, ਅਸੀਂ ਵੀ ਐਸੇ ਤਰ੍ਹਾਂ ਯੂਨੀਵਰਸਿਟੀ ਦੇ ਵਿੱਚ ਐਸੇ ਤਰ੍ਹਾਂ ਪੜ੍ਹਦੇ ਸੀ ਔਰ ਹੋਬੀ ਜੀ ਮੇਰੇ ਜੂਨੀਅਰ ਹੋਇਆ ਕਰਦੇ ਸੀ ਔਰ ਉਹਨਾਂ ਦੇ ਬੈਟਰ ਹਾਫ ਉਹ ਵੀ ਸਾਡੇ ਜੂਨੀਅਰ ਹੋਇਆ ਕਰਦੇ ਸੀ ਔਰ ਕਿੰਨੇ ਹੀ ਕਾਮਨ ਫਰੈਂਡ ਸਾਡੇ ਅੱਜ ਗੱਲਾਂ ਕਰਦੇ ਕਰਦੇ ਪਤਾ ਲੱਗਿਆ ਕਿ ਕੌਣ ਕਿੱਥੇ ਹੈ, ਕੌਣ ਕਿੱਥੇ ਹੈ। ਸੋ ਇਹ ਯਾਦਾਂ ਹੈ ਔਰ ਇਹ ਯਾਦਾਂ ਨੂੰ ਸਮੇਟਣਾ, ਆਪਣੇ ਤੱਕ ਆਪਣੇ 'ਚ ਸੀਮਿਤ ਕਰਨਾ ਔਰ ਬਹੁਤ ਲੰਬੀ ਜ਼ਿੰਦਗੀ ਦੇ ਵਿੱਚ ਇਹਨਾਂ ਨੂੰ ਸੰਭਾਲ ਕੇ ਰੱਖਣਾ, ਮੈਂ ਸਮਝਦਾ ਕਿ ਅੱਜ ਇਹ ਵੀ ਇੱਕ ਯਾਦਗਾਰ ਹੈ ਕਿ ਹੌਬੀ ਉਹਨਾਂ ਦਾ ਇਸ ਕਾਲਜ ਦੇ ਵਿੱਚ ਆਉਣਾ, ਔਰ ਅਸੀਂ ਭਾਗਾਂ ਵਾਲੇ ਸਮਝਦੇ ਹਾਂ ਆਪਣੇ ਆਪ ਨੂੰ ਕਿ ਉਹਨਾਂ ਨੇ ਇੱਥੇ ਆਏ ਔਰ ਉਹਨਾਂ ਦੇ ਆਉਣ ਨਾਲ ਸਾਡਾ ਜਿਹੜਾ ਇਹ ਬੰਦਾ ਬਹਾਦਰ ਇੰਜੀਨੀਅਰਿੰਗ ਕਾਲਜ ਹੈ, ਇਹ ਬਹੁਤ ਹੀ ਮਾਣ ਮਹਿਸੂਸ ਕਰਦਾ। ਤੇ ਮੈਂ ਅੱਜ ਉਹਨਾਂ ਨੂੰ ਇੱਥੇ ਆਉਣ ਤੇ ਜੀ ਆਇਆਂ ਕਹਿਣਾ, ਧੰਨਵਾਦ ਵੀ ਕਰਦਾ ਕਿ ਉਹ ਸਾਡੇ ਛੋਟੇ ਜਿਹੇ ਸੱਦੇ ਤੇ ਇੱਥੇ ਆਏ। ਔਰ ਸਪੈਸ਼ਲ ਧੰਨਵਾਦ ਮੈਡਮ ਦਾ, ਕਿਉਂਕਿ ਮੈਨੂੰ ਪੁੱਛ ਰਹੇ ਸੀ ਕਿ ਉਹਨਾਂ ਨੂੰ ਬੁਲਾ ਲਈਏ। ਮੈਂ ਕਿਹਾ ਮੈਡਮ, ਇਹ ਪੁੱਛਣ ਵਾਲੀਆਂ ਗੱਲਾਂ ਥੋੜ੍ਹਾ ਹੋਇਆ ਕਰਦੀਆਂ, ਭਰਾਵਾਂ ਨੂੰ ਬੁਲਾਉਣ ਵਾਸਤੇ ਜਦੋਂ ਮਰਜ਼ੀ ਬੁਲਾਓ, ਜਦੋਂ ਵੀ ਬੁਲਾਉਂਗੇ ਹਮੇਸ਼ਾ ਅਸੀਂ ਤਾਂ ਉਹਨਾਂ ਨੂੰ ਬਲਕਿ ਰਿਕੁਐਸਟ ਕਰਾਂਗੇ ਕਿ ਹੌਬੀ ਜੀ, ਇਹ ਉਹ ਯੂਨੀਵਰਸਿਟੀ ਵਰਗਾ ਹੀ ਅਦਾਰਾ ਹੈ, ਇੱਥੇ ਹਮੇਸ਼ਾ ਆਓ। ਤੁਹਾਡੇ ਬੜੇ ਦੋਸਤ ਮਿੱਤਰ ਇਸ ਤੁਹਾਡੇ ਵਰਗੇ ਫੀਲਡਾਂ ਦੇ ਵਿੱਚ ਹੈਗੇ ਆ, ਤੇ ਉਹਨਾਂ ਨੂੰ ਵੀ ਨਾਲ ਲੈ ਕੇ ਆਓ, ਤੇ ਅਸੀਂ ਹਮੇਸ਼ਾ ਖੁੱਲੀਆਂ ਬਾਹਾਂ ਦੇ ਨਾਲ ਤੁਹਾਡਾ ਇਸਤਕਬਾਲ ਕਰਾਂਗੇ। ਔਰ ਮੈਨੂੰ ਇੱਥੇ ਤੱਕ ਵੀ ਯਾਦ ਹੈ, ਅੱਜ ਤਾਂ ਸ਼ਾਇਦ ਹੌਬੀ ਜੀ ਨੂੰ ਸਾਰੇ ਲੋਕ ਮੀਡੀਆ ਦੇ ਨਾਲ ਜੁੜਿਆ ਵਾ ਜਾਂ ਸਿਆਸਤ ਦੇ ਨਾਲ ਜੁੜਿਆ ਵਾ ਜਾਣਦੇ ਆ, ਪਰ ਮੈਂ ਬੇਸਿਕਲੀ ਦੱਸਣਾ ਚਾਹੁੰਦਾ ਕਿ ਹੌਬੀ ਇੱਕ ਬਹੁਤ ਹੀ ਵਧੀਆ ਗਾਇਕ ਸੀ, ਸਿੰਗਰ ਸੀ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਜਿਹੜੀ ਹੈਗੀ ਆ ਐਜ਼ ਏ ਸਿੰਗਰ ਸਟਾਰਟ ਕੀਤੀ ਔਰ ਯੂਨੀਵਰਸਿਟੀ ਦੇ ਵਿੱਚ ਇਹ ਆਪਣੇ ਜਿਹੜਾ ਇਹਨਾਂ ਦਾ ਇੰਟੈਲੈਕਟ ਸੀ ਉਸ ਦੇ ਨਾਲ ਹਮੇਸ਼ਾ ਰੰਗ ਬਖੇਰਦੇ ਸੀ। ਸੋ ਮੈਂ ਇੱਕ ਵਾਰ ਫੇਰ ਉਹਨਾਂ ਨੂੰ ਜੀ ਆਇਆਂ ਕਹਿਣਾ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਮੁੱਖ ਮਹਿਮਾਨ ਸਾਡੇ ਬਹੁਤ ਹੀ ਸਤਿਕਾਰਯੋਗ ਹੋਬੀ ਧਾਲੀਵਾਲ ਜੀ, ਮੈਡਮ ਧਾਲੀਵਾਲ ਤੇ ਸਾਡੇ ਸਤਿਕਾਰਯੋਗ ਟਰਸਟੀ ਸਾਹਿਬਾਨ ਸਰਦਾਰ ਅਮਰਦੀਪ ਸਿੰਘ ਜੀ ਧਾਰਨੀ, heads, deans, faculty members, staff members and ਪਿਆਰੇ ਵਿਦਿਆਰਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਪਿਛਲੇ ਤੇਈ ਜੁਲਾਈ ਨੂੰ ਸਾਡੇ ਨਵੇਂ ਵਿਦਿਆਰਥੀ ਜਿਸ ਦਿਨ ਆਏ ਨੇ, ਅਸੀਂ ਕਾਲਜ ਦੇ ਵਿੱਚ ਓਰੀਐਂਟੇਸ਼ਨ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਸੀ, ਜੋ ਕਿ ਏ ਆਈ ਸੀ ਟੀ ਵੱਲੋਂ ਪਲਾਨ ਕਰਕੇ ਦਿੱਤਾ ਗਿਆ। ਉਹਦੇ ਅੱਗੇ ਸਾਡੇ ਜਿਹੜੇ ਫੈਕਲਟੀ ਮੈਂਬਰ ਸੀ, ਅਪਲਾਈਡ ਸਾਇੰਸ ਡਿਪਾਰਟਮੈਂਟਸ ਨੇ, ਉਹਨਾਂ ਦੇ ਹੈੱਡ ਸਾਹਿਬਾਨ ਪਲਾਨ ਕੀਤਾ ਤੇ ਚੱਲ ਰਿਹਾ ਸੀ। ਤੇ ਉਸ ਦੇ ਦੌਰਾਨ ਹੀ ਅਸੀਂ ਹੋਬੀ ਧਾਲੀਵਾਲ ਜੀ ਨੂੰ ਜਦੋਂ ਬੇਨਤੀ ਕੀਤੀ ਕਿ ਤੁਸੀਂ ਆ ਕੇ ਵਿਦਿਆਰਥੀਆਂ ਦੇ ਰੂਬਰੂ ਹੋਇਓ ਤੇ ਉਹਨਾਂ ਨੂੰ ਆਪਣਾ ਆਸ਼ੀਰਵਾਦ ਦਿਓ ਦਿਓ ਤਾਂ ਕਿ ਉਹ ਆਪਣੀ ਜ਼ਿੰਦਗੀ ਦੀ ਜੋ ਨਵੀਂ ਸ਼ੁਰੂਆਤ ਕਰ ਰਹੇ ਨੇ, ਗ੍ਰੈਜੂਏਸ਼ਨ ਦੀ, ਪੋਸਟ ਗ੍ਰੈਜੂਏਸ਼ਨ ਦੀ, ਉਹਦੇ ਵਿੱਚ ਅੱਗੇ ਕਾਮਯਾਬ ਹੋਣ। ਉਹਨਾਂ ਨੂੰ ਬੇਨਤੀ ਕਰਨ ਉਪਰੰਤ ਉਹਨਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਅੱਜ ਇੱਥੇ ਪਹੁੰਚੇ ਨੇ। ਮੈਂ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਵੱਲੋਂ, ਬਾਬਾ ਬੰਦਾ ਸਿੰਘ ਬਹਾਦਰ ਐਜੂਕੇਸ਼ਨ ਟਰਸਟ ਤੇ ਸਮੂਹ ਸਟਾਫ ਮੈਂਬਰ ਸਾਹਿਬਾਨ ਤੇ ਵਿਦਿਆਰਥੀਆਂ ਵੱਲੋਂ ਉਹਨਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਪਹੁੰਚਣ ਤੇ ਜੀ ਆਇਆਂ ਆਖਦਾ, ਨਿੱਘਾ ਸਵਾਗਤ ਕਰਦਾ ਹਾਂ। ਤੇ ਮੈਂ ਉਹਨਾਂ ਨੂੰ ਇਸ ਕਾਲਜ ਬਾਰੇ ਥੋੜਾ ਬਰੀਫ ਦੱਸਣਾ ਚਾਹਾਂਗਾ। ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਸਿੱਖਾਂ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਸ ਸਮੇਂ ਦੇ ਪ੍ਰਧਾਨ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਦੀ ਦੂਰ ਅੰਦੇਸ਼ੀ ਸੋਚ ਸਦਕਾ ਹੋਂਦ ਵਿੱਚ ਆਇਆ। ਸ਼ੁਰੂਆਤੀ ਤਿੰਨ ਅੰਡਰ ਗ੍ਰੈਜੂਏਟ ਪ੍ਰੋਗਰਾਮਸ ਸ਼ੁਰੂ ਕੀਤੇ ਗਏ ਤੇ ਇਸ ਸਮੇਂ ਸਾਡੇ ਕੋਲ ਤੇਰਾਂ ਅੰਡਰ ਗ੍ਰੈਜੂਏਟ, ਪੰਜ ਪੋਸਟ ਗ੍ਰੈਜੂਏਟ ਅਤੇ ਪੀ ਐਚ ਡੀ ਦਾ ਸੈਂਟਰ ਚੱਲ ਰਿਹਾ। ਇੱਥੋਂ ਦੇ ਪੜ੍ਹੇ ਹੋਏ ਵਿਦਿਆਰਥੀ ਦੇਸ਼ ਤੇ ਵਿਦੇਸ਼ਾਂ ਵਿੱਚ ਉੱਚ ਅਹੁਦਿਆਂ ਤੇ ਬਹੁਤ ਚੰਗੀਆਂ ਕੰਪਨੀਆਂ ਤੇ ਸਰਕਾਰੀ ਵਿਭਾਗਾਂ ਦੇ ਵਿੱਚ ਕੰਮ ਕਰ ਰਹੇ ਨੇ ਤੇ ਦੇਸ਼ ਤੇ ਵਿਦੇਸ਼ਾਂ ਦੀ ਸੇਵਾ ਕਰ ਰਹੇ ਨੇ। ਤੇ ਬਾਬਾ ਬੰਦਾ ਸਿੰਘ ਬਹਾਦਰ ਇੰਜੀਨੀਅਰਿੰਗ ਕਾਲਜ ਦੇ ਵਿੱਚ ਜੋ ਵਿਦਿਆਰਥੀਆਂ ਨੂੰ ਫੈਸਿਲਿਟੀ ਚਾਹੀਦੀਆਂ ਨੇ, ਉਹ ਸਾਰੀਆਂ ਅਵੇਲੇਬਲ ਨੇ। ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਇੱਕ ਵਾਰ ਫਿਰ ਹੋਬੀ ਧਾਲੀਵਾਲ ਜੀ, ਉਹਨਾਂ ਦੇ ਧਰਮ ਪਤਨੀ ਤੇ ਸਾਡੇ ਸਤਿਕਾਰਯੋਗ ਟਰਸਟੀ ਸਾਹਿਬਾਨ ਦਾ ਇਸ ਪ੍ਰੋਗਰਾਮ ਵਿੱਚ ਸ਼ਿਰਕਤ ਕਰਨ ਤੇ ਨਿੱਘਾ ਸਵਾਗਤ ਕਰਦਾ ਹਾਂ। ਮੈਂ ਸਾਡੇ ਟਰਸਟੀ ਸਾਹਿਬਾਨ ਸਰਦਾਰ ਜਗਦੀਪ ਸਿੰਘ ਚੀਮਾ ਜੀ ਦਾ ਵੀ ਧੰਨਵਾਦੀ ਹਾਂ, ਜੋ ਸਵੇਰੇ ਕਾਲਜ ਪਹੁੰਚੇ ਸੀ, ਲੇਕਿਨ ਉਹਨਾਂ ਦੇ ਅੱਗੇ ਕਈ ਇੰਗੇਜਮੈਂਟਸ ਹੋਣ ਕਰਕੇ ਉਹ ਚਲੇ ਗਏ। ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਕੇ ਸਾਡੀ ਹੌਸਲਾ ਅਫਜ਼ਾਈ ਕੀਤੀ।
ਹੋਰ ਕੁਛ ਨਹੀਂ। ਮਿੱਟੀ ਨਾਲ ਜੁੜ ਕੇ ਰਹੋ, ਆਪਣੇ ਆਪ ਦੀ ਕੇਅਰ ਕਰਿਓ, ਆਪਣੇ ਪਿਆਰਿਆਂ ਦੀ ਕੇਅਰ ਕਰਿਓ, ਆਪਣੇ ਧਰਮ ਦੀ ਕੇਅਰ ਕਰਿਓ, ਵੱਡਿਆਂ ਨੂੰ ਸਤਿਕਾਰ ਦਿਓ। ਇੱਥੇ ਹੀ ਸਭ ਸਵਰਗ ਹੈ, ਇੱਥੇ ਹੀ ਨਰਕ ਹੈ, ਚੁਣਨਾ ਤੁਸੀਂ ਹੈ। ਮੈਂ ਅਰਦਾਸ ਕਰੂੰਗਾ ਕਿ ਦਾਤਾ ਸਭ ਨੂੰ ਸਵਰਗ ਦੇਵੇ, ਸਵਰਗ ਵਰਗੀ ਜ਼ਿੰਦਗੀ ਦੇਵੇ, ਖੁਸ਼ਬੂ ਦੇਵੇ, ਕਿਉਂਕਿ ਅਸੀਂ ਘਾਣ ਬਹੁਤ ਕੀਤਾ ਹੈ। ਖੁੱਲੀ ਜ਼ਮੀਨ ਦਾ ਮਾਲਕ ਮੇਰੇ ਬਾਪੂ ਨੇ ਮੇਰੇ ਉਸ ਜ਼ਮੀਨ ਚੋਂ ਇੱਕ ਸੌ ਸੰਤਾਲੀ ਦਰਖਤ ਪੱਟਤੇ। ਪਹਿਲੀ ਵਾਰ ਜਦੋਂ ਮੈਂ ਬੋਰ ਕਰਵਾਇਆ ਸੀਗਾ ਤਾਂ ਨੌ ਫੁੱਟ ਤੇ ਪਾਣੀ ਸੀ। ਅੱਜ ਪਿੰਡ ਪੋਲਟਰੀ ਫਾਰਮ ਲਾਇਆ, ਪੰਜ ਸੌ ਨੱਬੇ ਫੁੱਟ ਤੋਂ ਪਾਣੀ ਚੱਕਿਆ ਸੀ ਪੈਂਤੀ ਸਾਲ 'ਚ। ਤੁਸੀਂ ਪੈਂਤੀ ਸਾਲ ਨੂੰ ਕਿੱਥੇ ਹੋਵੋਗੇ ਤੇ ਪਾਣੀ ਕਿੱਥੇ ਹੋਏਗਾ ਤੇ ਮਿੱਟੀ ਕਿੱਥੇ ਹੋਏਗੀ? ਧਰਤੀ 'ਚ ਕਾਰਬਨ ਪੰਜ ਪਰਸੈਂਟ ਚਾਹੀਦਾ ਹੈ। ਪੰਜਾਬ ਦੀ ਧਰਤੀ 'ਚ ਖੇਤੀ ਜ਼ਰਖੇਜ਼ ਮਿੱਟੀ 'ਚ ਕਾਰਬਨ ਦੀ ਪਰਸੈਂਟੇਜ ਪੰਜ ਪਰਸੈਂਟ ਲੋੜੀਂਦੀ ਹੈ। ਜੇ ਘੱਟ ਜਾਵੇ ਤਾਂ ਉਹਦੇ 'ਚ ਰੇਹਾਂ ਸਪਰੇਹਾਂ ਪੈਂਦੀਆਂ ਨੇ। ਤੇ for your kind information kids, ਸਾਡੇ ਪੰਜਾਬ ਦੀ ਧਰਤੀ 'ਚ ਇਸ ਵੇਲੇ ਕਾਰਬਨ ਪੁਆਇੰਟ ਜ਼ੀਰੋ ਥ੍ਰੀ ਪਰਸੈਂਟ ਹੈ।
Point zero three percent, not even point five percent, it's point zero three percent. ਖਿਆਲ ਰੱਖਿਓ, ਸਾਡੀ ਗਲਤੀ ਨੂੰ ਮਾਫ ਕਰ ਦਿਓ। ਅਸੀਂ ਬਹੁਤ ਉਜਾੜਾ ਕੀਤਾ, ਪਰ ਅਸੀਂ ਹਰ ਕੋਈ ਇਨਸਾਨ ਚੰਗਿਆਈ ਭਾਲਦਾ ਤੇ ਮੈਂ ਪੰਜਾਬ ਦੇ ਹਰ ਰੰਗ ਨੂੰ ਤੁਹਾਡੇ ਚੋਂ ਦੇਖਣ ਦੀ ਕੋਸ਼ਿਸ਼ ਕਰਦਾ। ਸਾਨੂੰ ਮਾਫ ਵੀ ਕਰ ਦਿਓ ਤੇ ਪੰਜਾਬ ਨੂੰ ਵੀ ਸੰਭਾਲ ਲਿਓ, ਕਿਉਂਕਿ ਪੰਜਾਬ ਦਾ ਜਿਸ ਦਿਨ ਕਤਲ ਹੋਇਆ ਸੀ, ਵੰਡਿਆ ਮੁਲਕ ਗਿਆ ਸੀ, ਵੱਢਿਆ ਪੰਜਾਬ ਗਿਆ ਸੀ। ਔਰ ਪੰਜਾਬ ਨੂੰ ਇੱਥੋਂ ਵੱਢਿਆ ਸੀ ਤੇ ਉੱਪਰਲਾ ਹਿੱਸਾ ਉੱਧਰ ਰਹਿ ਗਿਆ। ਮੁੱਛ ਗਈ, ਬੋਲੀ ਗਈ, ਸਵਾਦ ਗਿਆ, ਸੋਚ ਗਿਆ, ਰਾਜ ਗਿਆ, ਡਰ ਗਿਆ, ਅੱਖ ਗਈ, ਧੌਣ ਗਈ, ਸਭ ਕੁਝ ਉੱਧਰ ਰਹਿ ਗਿਆ। ਲੱਤਾਂ ਵੱਢ ਕੇ ਹਰਿਆਣਾ, ਬਾਹਾਂ ਵੱਢ ਕੇ ਹਿਮਾਚਲ, ਰਾਜਸਥਾਨ 'ਚ, ਹਿਮਾਚਲ 'ਚ ਤੁਸੀਂ ਜ਼ਮੀਨ ਨਹੀਂ ਖਰੀਦ ਸਕਦੇ। ਸਭ ਕੁਝ ਵੇਚ ਕੇ ਚੰਡੀਗੜ੍ਹ ਤੇ ਦਿੱਲੀ 'ਚ ਤੁਸੀਂ ਇੱਕ ਕੋਠਾ ਨਹੀਂ ਬਣਾ ਸਕਦੇ। ਜੇ ਐਂਡ ਕੇ ਸਾਡੇ ਪੈਰੀਂ ਨਹੀਂ ਲੱਗਿਆ ਹੋਇਆ। ਜਾਣਾ ਕਿੱਧਰ ਨੂੰ ਹੈ ਜੀਓਗ੍ਰਾਫਿਕਲੀ, ਕਦੇ ਸੋਚਿਆ? ਕੰਮ ਕਰਨ ਦੀ ਆਦਤ ਪਾਓ, ਇਕੱਠੇ ਹੋਵੋ। ਮੁਲਕ ਦੀ ਵੰਡ ਵੇਲੇ ਜਿਹਨੂੰ ਗਲੋਂ ਵੱਢਿਆ ਸੀ, ਸੂਬਿਆਂ ਦੀ ਵੰਡ ਵੇਲੇ ਜਿਹਨੂੰ ਘਰੋਂ ਕੱਢਿਆ ਸੀ, ਜ਼ਖਮੀ ਉਹ ਮਾਂ ਨੇ ਸੁਨੇਹਾ ਇੱਕ ਘੱਲਿਆ, ਸਾਂਭ ਲਓ ਪੰਜਾਬ, ਨਹੀਂ ਤਾਂ ਤੁਹਾਡੇ ਹੱਥੋਂ ਚੱਲਿਆ। ਜਿਉਂਦੇ ਵਸਦੇ ਰਹੋ। ਮੇਰਾ ਜਿਹੜਾ ਵੀ ਕਦਮ ਹੋਏਗਾ, ਉਹ ਪੰਜਾਬ ਦੀ ਬਿਹਤਰੀ ਲਈ ਹੋਏਗਾ, ਇਹ ਮੈਂ ਵਾਅਦਾ ਕਰਦਾ। ਰੱਬ ਕਿੰਨੇ ਕਦਮ ਪਟਾਉਂਦਾ ਹੈ, ਕਿੰਨੇ ਗਲਤ ਤੇ ਕਿੰਨੇ ਚੰਗੇ, ਉਹਦੀ ਰਜ਼ਾ। ਪਰ ਮੈਂ ਪੰਜਾਬ ਨੂੰ ਪਿਆਰ ਕਰਦਾ, ਪੰਜਾਬ ਨੂੰ ਸਮਰਪਿਤ ਹਾਂ। ਜਿਉਂਦੇ ਰਹੋ, ਬਹੁਤ ਸਾਰਾ ਸਤਿਕਾਰ।